ਜਿਹੜਾ ਵੀ ਵੋਟਰ ਤੁਹਾਡੇ ਕੋਲ, ਜਿਹੜੀ ਵੀ ਆ ਆਮ ਆਦਮੀ ਪਾਰਟੀ ਦਾ ਜਦੋਂ ਕੋਈ ਵੀ ਨੁਮਾਇੰਦਾ ਤੁਹਾਡੇ ਕੋਲ ਆਉਂਦਾ, ਅਠਾਈ ਹਜ਼ਾਰ ਰੁਪਈਆ ਬਣਦਾ ਜੇ ਅਠਾਈਆਂ ਮਹੀਨਿਆਂ ਦਾ।
Jalandhar West ਵਿਧਾਨ ਸਭਾ ਸੀਟ ਤੇ ਜ਼ਿਮਨੀ ਚੋਣ ਨੂੰ ਪ੍ਰਤਾਪ ਸਿੰਘ ਬਾਜਵਾ ਨੇ ਮੁੱਖ ਮੰਤਰੀ Bhagwant Mann ਦੀ ਆਖਰੀ ਚੋਣ ਦੱਸਿਆ ਹੈ। ਬਾਜਵਾ ਨੇ ਸੀਐਮ ਮਾਨ ਤੋਂ ਆਪ ਦੇ ਤਮਾਮ ਵਾਅਦਿਆਂ ਤੇ ਵੀ ਜਵਾਬ ਮੰਗਿਆ। ਉਹਨਾਂ ਖਾਸ ਕਰ ਪੁੱਛਿਆ ਕਿ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੀ ਗਰੰਟੀ ਦਾ ਕੀ ਬਣਿਆ।
ਮੈਂ ਆਪਣੀਆਂ ਭੈਣਾਂ ਨੂੰ ਤੇ ਮਾਤਾ ਨੂੰ ਮਾਤਾਵਾਂ ਨੂੰ ਵੀ ਬੇਨਤੀ ਕਰੂੰਗਾ ਕਿ ਤੁਹਾਨੂੰ ਇਹਨਾਂ ਨੇ ਤੁਹਾਡੇ ਨਾਲ ਕੁਫਰ ਤੋਲਿਆ, ਤੁਹਾਨੂੰ ਝੂਠ ਬੋਲਿਆ, ਤੁਹਾਨੂੰ ਲਾਰਾ ਲਾਇਆ ਕਿ ਹਜ਼ਾਰ ਰੁਪਈਆ ਮਹੀਨੇ ਦਾ ਸੀ, ਤੁਹਾਨੂੰ ਅਸੀਂ ਐਜ਼ ਅ ਪੈਨਸ਼ਨ ਦਿਆ ਕਰਾਂਗੇ। ਅਠਾਈ ਮਹੀਨੇ ਹੋ ਚੁੱਕੇ ਨੇ। ਜਿਹੜਾ ਵੀ ਵੋਟਰ ਤੁਹਾਡੇ ਕੋਲ, ਜਿਹੜੀ ਵੀ ਆ ਆਮ ਆਦਮੀ ਪਾਰਟੀ ਦਾ ਜਦੋਂ ਕੋਈ ਵੀ ਨੁਮਾਇੰਦਾ ਤੁਹਾਡੇ ਕੋਲ ਆਂਦਾ, ਅਠਾਈ ਹਜ਼ਾਰ ਰੁਪਈਆ ਬਣਦਾ ਜੇ ਅਠਾਈਆਂ ਮਹੀਨਿਆਂ ਦਾ। ਆਈਪੀ ਸਿੰਘ ਜੀ, ਇੱਕ ਲੱਖ ਇਕਿਆਸੀ ਹਜ਼ਾਰ ਵੋਟ ਹੈ ਇਸ ਹਲਕੇ ਦੀ, ਪੰਜਾਹ ਪਰਸੈਂਟ ਵੋਟਰ ਹੈ ਔਰਤਾਂ ਜਿਹੜੀਆਂ ਨੇ, ਤੇ ਜਿਹੜੀ ਵੀ ਵੋਟਰ ਬਣਦੀ ਅਠਾਰਾਂ ਸਾਲ ਦੀ ਉਮਰ ਤੋਂ ਵੱਧ ਦੀ ਬਣਦੀ। ਨੱਬੇ ਇੰਟੂ ਅਠਾਈ ਲਾ ਲਓ, ਦੋ ਲੱਖ ਦੋ ਸੌ ਬਵੰਜਾ ਕਰੋੜ ਰੁਪਈਆ ਔਰਤਾਂ ਦਾ ਬਕਾਇਆ ਆਮ ਆਦਮੀ ਪਾਰਟੀ ਵੱਲ। ਨੱਬੇ ਹਜ਼ਾਰ ਵੋਟਰ ਇੰਟੂ ਅਠਾਈ ਹਜ਼ਾਰ, ਅਠਾਈ ਮਹੀਨਿਆਂ ਦਾ ਦੋ ਦੋ ਸੌ ਬਵੰਜਾ ਕਰੋੜ ਰੁਪਈਆ ਆ ਜਿਹੜਾ ਚੀਫ ਮਿਨਿਸਟਰ ਦਾ ਪਰਿਵਾਰ ਸਿੱਧੇ ਤੌਰ ਟੋਲ ਟੈਕਸ ਇਕੱਠਾ ਕਰ ਰਿਹਾ। ਮੈਂ ਬੇਨਤੀ ਕਰੂੰਗਾ, ਇਹਨਾਂ ਦੇ ਕੋਲੋਂ ਆਪਣੀ ਵਸੂਲੀ ਕਰਾਓ, ਨਾ ਇਸ ਤੋਂ ਬਾਅਦ ਇਹ ਭਗਵੰਤ ਲੱਭਣਾ। ਜੇ ਮੇਰੀ ਗੱਲ ਇੱਕ ਚੰਗੀ ਤਰ੍ਹਾਂ ਸਮਝ, ਅਖੀਰਲੀ ਇਲੈਕਸ਼ਨ ਹੈ ਆਪ ਦੀ ਤੇ ਅਖੀਰਲੀ ਇਲੈਕਸ਼ਨ ਹੈ ਭਗਵੰਤ ਦੀ। ਇਹ ਕੋਠੀ ਇਸੇ ਗੱਲ ਕਾਰਨ ਹੀ ਇਹਨੇ ਇੱਥੇ ਲਈ।